ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਓਨਰ ਸਰਦਾਰ ਜੱਗਾ ਸ਼ਾਹ ਜੀ, ਜੋ ਮਸ਼ਹੂਰ ਹੋ ਚੁੱਕੇ ਆ, ਜਿਵੇਂ ਕਲਾਕਾਰ ਹੁੰਦੇ ਆ ਤੇ ਉਦਾਂ ਹੁਣ ਇਹ ਜਿਹੜੀ ਵਿਕਰੀ ਦੇ ਵਿੱਚ ਆ ਚੁੱਕੇ, ਟ੍ਰੈਂਡ ਦੇ ਵਿੱਚ ਗਿਣ ਲਓ, ਠੀਕ ਆ। ਜੱਗਾ ਸ਼ਾਹ ਜੀ, ਜੱਗਾ ਸ਼ਾਹ ਜੀ ਹੁੰਦੀ ਆ, ਇਹਨਾਂ ਦੇ ਨਾਮ ਦੀ ਮਾਲਾ ਜੋ ਜਪੀ ਜਾਂਦੀ ਆ ਖੇਮਕਰਨ ਸ਼ਹਿਰ ਦੇ ਵਿੱਚ, ਠੀਕ ਆ ਜੀ। ਹੁਣ ਗਾਈਆਂ ਵਾਲੇ ਵੱਜਣ ਦੇ ਪਿਆ, ਇਹਨਾਂ ਕੋਲ ਗਾਈਆਂ ਦੀ ਵੀਡੀਓ ਮਗਰੋਂ ਪਾਈਦੀ ਆ, ਕਹਿੰਦੇ ਆ ਵੇਖ ਪਹਿਲੋਂ ਜਾਂਦੀਆਂ ਸੰਧੂ ਸਾਹਿਬ। ਤੇ ਇਹ ਬੜੇ ਕਮਾਲ ਦੀ ਖੇਡ ਆ, ਇਹ ਕਮਾਲ ਦੀ ਖੇਡ ਕੁਦਰਤ ਦੇ, ਇਹ ਸੰਗਤ ਦੇ ਹੱਥ ਵੱਸ ਆ, ਸਾਡੇ ਨਹੀਂ ਆ, ਠੀਕ ਆ। ਇਹ ਸੰਗਤ ਦਾ ਚੈਨਲ ਗੁਰੂ ਮਹਾਰਾਜ ਨੇ ਕਿਰਪਾ ਕਰਕੇ ਇਹਨਾਂ ਵੀਰਾਂ ਦੇ ਪਿਆਰ ਦੇ ਨਾਲ ਬਣਿਆ ਏ। ਤੇ ਆਪਾਂ ਕੌਣ ਹੁੰਦੇ ਆ? ਤੇ ਵਧੀਆ ਆਪਾਂ ਨੂੰ ਰਿਸਪੌਂਸ ਮਿਲ ਰਿਹਾ ਏ, ਡੰਗਰ ਖਰੀਦਦਾਰੀ ਭੈਣ ਭਰਾਵਾਂ ਨੂੰ ਕਰਾਈ ਦੀ ਹੈ ਜਾਇਜ਼ ਕੀਮਤ ਦੇ ਵਿੱਚ, ਠੀਕ ਆ। ਬੜਾ ਪਿਆਰ ਸਤਿਕਾਰ ਬਖਸ਼ ਰਹੇ ਨੇ, ਪਰ ਜਿਹੜੀ ਵੀਡੀਓ ਪਾਈ ਦੀ ਪੂਰੀ ਨਰਖ ਪਰਖ, ਪੂਰੀ ਉਹਨਾਂ ਨੂੰ ਜਾਣਕਾਰੀ, ਠੀਕ ਆ, ਲੈ ਕੇ ਦਈਦੀ ਆ, ਕਿਸੇ ਰਕਮ ਦਾ ਕੋਈ ਲਾਂਭਾ ਨਾ ਰਹਿ ਜੇ। ਪਰ ਜਿਹੜੇ ਇੱਕ ਤੋਂ ਪਸ਼ੂ ਹੁੰਦੇ ਚੰਗੇ ਦੁਧਾਰੂ, ਚੰਗੇ ਮਿਲਕ ਵਾਲੇ ਪਸ਼ੂ ਲੈ ਕੇ ਆਉਂਦੇ ਨੇ, ਕੀ ਗੱਲ ਕਰਦੇ ਜੀ। ਜਿਹੜੇ ਅੱਜ ਬ੍ਰਾਂਡਡ ਪੀਸ ਕੱਢੇ ਆ ਨਾ, ਉਹ ਅੱਤ ਦੇ ਆ ਤੇ ਚੰਗੇ ਸੋਹਣੇ ਆ, 20-22 ਕਿਲੋ ਮਿਲਕ ਵਾਲੀ ਜੋ HF ਨਸਲ ਦੀ ਵਹਿੜ ਆ, ਇੱਕ ਨਾਲ ਰਾਤ ਦੀ ਸੂਈ ਹੋਈ ਜਰਸੀ, ਉਹ ਵੀ ਚੰਗੇ ਥਣ ਭਾਂਡੇ ਦੀ ਆ, ਠੀਕ ਆ। ਲੈਨੇ ਆ ਬਥੇਰੇ ਜਾਣਕਾਰੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਕਰਕੇ ਟਿੱਪ ਕੇ ਲੈ ਕੇ ਜਾਇਆ ਕਰੋ। ਤੁਹਾਡਾ ਫਰਜ਼ ਬਣਦਾ ਪੈਸੇ ਲਾਉਣੇ ਆ। ਅਸੀਂ ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਆਪਣੇ ਇੰਸਟਾਗ੍ਰਾਮ ਨੂੰ, ਫੇਸਬੁੱਕ ਨੂੰ ਫੋਲੋ ਕਰੋ, ਕਿਉਂ ਵੀ ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ ਇਹ ਵੀਡੀਓ ਵੇਖ ਕੇ, ਠੀਕ ਆ ਜੀ। ਆਓ ਲਈਏ ਵਧੇਰੇ ਜਾਣਕਾਰੀ, ਪੁੱਛੀਏ ਕਿਣਵਾ ਸੂਆ, ਕੀ ਦੁੱਧ ਬਾਤ, ਤੇ ਲੈ ਕੇ ਡਿਟੇਲ ਤੁਹਾਨੂੰ ਦਈਏ। ਐਂਡ ਤੱਕ ਬਣੇ ਰਹੋ ਜੀ। ਸਤਿ ਸ੍ਰੀ ਅਕਾਲ ਸ਼ਾਹ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਜੱਗਾ ਜੀ, ਬਾਈ ਜੱਗਾ ਜੀ ਹੁੰਦਾ ਵੀ।
ਹਾਂਜੀ।
ਹੁਣ ਮਾਲਾ ਇੱਕ ਉੱਤੇ ਨਾਮ ਲਿਖਾ ਦਈਏ, ਮੋਤੀਆਂ ਵਾਲੀ ਮਾਲਾ ਹਰ ਘਰ ਦੇ ਦਈਏ।
ਹਾਂਜੀ ਹਾਂਜੀ।
ਨਾਮ ਜੱਪੀ ਜਾਣ, ਅੱਗੇ ਬਥੇਰਾ ਜੱਪਦੇ ਆ।
ਹਾਂਜੀ ਹਾਂਜੀ।
ਗਾਵਾਂ ਵਾਲੇ ਵੱਜਣੇ ਵੇ ਹੈ।
ਹਾਂਜੀ ਹਾਂਜੀ।
ਚੰਗੇ ਦੁਧਾਰੂ ਪਸ਼ੂ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ।
ਹੋਰ ਕੀ ਹਾਲ ਚਾਲ ਹੈ?
ਠੀਕ ਠਾਕ, ਬਹੁਤ ਵਧੀਆ ਜੀ।
ਵੇਗੀਆਂ ਫਿਰ?
ਹਾਂਜੀ, ਵੇਖ ਗਏ।
ਚਲੋ, ਅੱਜ ਕਿੰਨੀਆਂ?
ਹਾਂਜੀ, ਦੋ ਆ ਜੀ।
ਦੋ ਕੱਢ ਮਾਰੀਆਂ?
ਹਾਂਜੀ ਹਾਂਜੀ।
ਚੰਗੀਆਂ ਹੀ ਕੱਢਦੇ ਜੀ।
ਹਾਂ, ਚੰਗੇ ਚੰਗੇ ਬਾਬਾ ਜੀ, ਮਾਲ ਚੰਗਾ ਵੇਚਦਾ ਜੀ, ਮਾੜਾ ਮਾਲ ਨਹੀਂ ਵੇਚਦਾ ਬਾਬਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਦੱਸ ਗਿਆ ਆਪਣੇ ਭੈਣ ਭਰਾਵਾਂ ਨੂੰ।
ਇੱਧਰ ਆਪਣਾ ਹੈਗਾ ਵੀ ਪਿੰਡ ਖੇਮਕਰਨ, ਆਪਣਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ।
ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ 97811 95810।
ਤਕਰੀਬਨ ਅੱਧੇ ਕੁ ਸੰਗਤ ਨੂੰ, ਭੈਣ ਭਰਾਵਾਂ ਨੂੰ ਪਤਾ ਲੱਗ ਹੀ ਗਿਆ ਨਾ ਫੋਨ ਨੰਬਰ ਦਾ।
ਹਾਂਜੀ, ਹਾਂਜੀ। ਹਾਂਜੀ।
ਠੀਕ ਹੈ ਜੀ। ਆਹ ਚੰਗਾ ਕੁੱਕਾ ਪੀਸ ਕੱਢ ਮਾਰਿਆ ਜੀ।
ਹਾਂਜੀ, ਹਾਂਜੀ।
ਤੇ ਹਵਾਨੇ ਦੇ ਤੇ ਦੇਖੋ ਸੱਜਣੋ, ਕੀ ਬਿਜਲੀ ਘਰ ਬਣਾਈ ਬੈਠੀ ਆ। ਏਡੀਆਂ ਏਡੀਆਂ ਮੋਟੀਆਂ ਤਾਰਾਂ ਵੀ ਘਰ ਦੀਆਂ ਨਹੀਂ ਹੁੰਦੀਆਂ, ਜਿਹੜੀਆਂ ਇਹ ਕਮਾਲ ਦੀ ਬਣਾਈ ਬੈਠੀ ਆ। ਚਲੋ, ਇਹ ਵੇਖੋ ਹੁਣ ਖੋਲ ਕੇ ਆਪਾਂ ਤੋਰ ਕੇ ਆਪਣੇ ਭੈਣ ਭਰਾਵਾਂ ਨੂੰ ਵਿਖਾਈਏ ਕਿ ਕਿੰਦੇ ਭਾਅ ਖੋਲਦੇ। ਖੋਲੋ। ਲਓ ਜੀ, ਹੌਲੀ। ਵੈੜ ਵੱਡੀ ਹਨਾ, ਦੁੱਧ ਚੰਗਾ ਪਾ ਜੂਗੀ। ਕਿੰਨਾ ਕੁ ਦੱਸਿਆ ਦੇ ਮਾਲਕਾਂ ਨੇ ਦੁੱਧ ਪਈ?
ਉਹ 25 26 ਆ, ਚਲੋ 22 ਤੇ ਦਊਗਾ ਬਾਈ।
ਅੱਛਾ, 25-26 ਕਿਲੋ ਦੱਸਦੇ ਨੇ। ਚਲੋ ਜਿੰਨੀ ਗਰਮੀ ਪੈਂਦੀ 20-22 ਦੇ ਦੇ ਥੋੜਾ ਬਹੁਤ ਦੁੱਧ ਹਨਾ। ਲਾਇਓ ਜੀ, ਮੋੜ ਲਿਓ। ਬਾਕੀ ਲੰਬੀ ਲੰਬੀ, ਕੱਦ ਬੁੱਤ ਚੰਗਾ ਹਨਾ, ਜਵਾਨ ਆ ਪੂਰੀ ਤੁਹਾਡੇ ਜਿੱਡੀ। ਜੱਗਾ ਸ਼ਾਹ ਜੀ ਜਦੋਂ ਵੀ ਕੱਢਦੇ ਆ, ਆਪਦੇ ਜਵਾਨ ਹੀ ਕੱਢਦੇ ਨੇ ਹਨਾ। ਲਓ ਜੀ, ਬਹੁਤ ਸੋਹਣੀ ਹੈ, ਪ੍ਰਿੰਟ ਪ੍ਰਿੰਟ ਚੰਗਾ ਕਰਮਾਂ ਵਾਲੀ ਦਾ, ਥਣ ਬਹੁਤ ਵਧੀਆ ਲੱਗਾ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਬਹੁਤ ਵਧੀਆ, ਖੋਲਾਪਨ ਨਹੀਂ ਦਿਖਾਉਂਦੀ, ਥੋੜਾ ਜਿਹਾ ਅੱਗੋਂ ਫੇਸ ਵੱਲੋਂ ਵਹਿੜਾਂ ਆ ਜੀ ਆਉਂਦੀ ਆ, ਠੀਕ ਹੈ ਜੀ। ਤੇ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ। ਕੀ ਕਰਦੇ ਹੁੰਦਾ ਫਿਰ ਮੁੱਲ ਵਾੜੀ?
ਹਾਂਜੀ।
ਕੀ ਮੁੱਲ ਕਰਦੇ ਆ?
ਮੁੱਲ ਵੇਖ ਲਓ ਬਾਬਾ ਜੀ, ਜਿੰਨੇ ਜਿੱਦਾਂ ਕਰ ਲੈਨੇ ਆ।
ਨਹੀਂ, ਮੇਰੇ ਆਖੇ ਤਾਂ ਰਹਿਣਾ ਹੀ ਨਹੀਂ।
ਹਾਂਜੀ।
ਮੇਰੇ ਆਖੇ ਨਹੀਂ ਕੋਈ ਰਹਿਣਾ।
ਅੱਛਾ ਜੀ।
ਤੁਸੀਂ ਦੱਸੋ।
ਲੈਣ ਦੇਣ ਕਰੀਏ, ਜਿੰਨੇ ਦੇ ਦੇਣੀ ਆ।
ਹਾਂਜੀ, ਹਾਂਜੀ।
55,000 ਦੀ ਵੈੜ ਦੇ ਦਾਂਗੇ ਸ਼ਾਹ ਜੀ।
ਸਿਰਫ?
ਹਾਂਜੀ।
55 ਦੀ?
ਹਾਂ, 55,000 ਦੀ।
ਠੀਕ ਹੈ ਫਿਰ।
ਹਾਂਜੀ।
ਜਾਇਜ਼ ਆ।
ਹਾਂਜੀ।
ਤੇ ਦੂਜੇ ਨੰਬਰ ਤੇ ਜਰਸੀ ਵਿਖਾਈਏ।
ਲਓ ਜੀ।
ਟੌਪ ਦਾ ਨਗੀਨੇ ਦੋਵੇਂ ਹੀ ਆ, ਪਰ ਜਰਸੀ ਤੇ ਐ ਨਾ ਜਿਵੇਂ ਡੱਬੀ 'ਚ ਪਾ ਕੇ KDM ਦਾ ਸੋਹਣਾ ਨਿੱਕਾ ਜਿਹਾ ਛਾਪ ਨਹੀਂ ਬਣਵਾ ਕੇ ਰੱਖਦੇ, ਉਹ ਚੀਜ਼ ਮੁੰਦਰੀ ਵਾਲਾ ਕੰਮ ਬਣਿਆ ਬੈਠਾ। ਤੇ ਆਹ ਸੱਜਣੋ ਮਗਰ ਜੇ ਵੱਛਾ ਆ ਗਿਆ। ਥਣ ਬਹੁਤ ਕਮਾਲ ਦਾ ਲੱਗਾ ਜਰਸੀ ਨੂੰ, ਠੀਕ ਆ ਜੀ। ਤੇ ਕਮਾਲ ਦੀ ਇਹ ਕਰਾਂ ਨਾ ਫੇਸ ਦਿਖਾ ਦਈਏ, ਠੀਕ ਹੈ ਜੀ। ਇੱਧਰ ਨੂੰ ਤੋਰ ਦਿਓ ਜੀ। ਲਓ ਸੱਜਣੋ, ਲਓ ਜੀ ਸੱਜਣੋ, ਠੀਕ ਹੈ ਜੀ। ਸੋਹਣੀ ਆ ਜਿੰਨੀ ਵੀ ਹੈਗੀ ਕਰਮਾਂ ਵਾਲੀ। ਲਓ ਜੀ, ਬਹੁਤ ਸੋਹਣੀ ਆ। ਅੱਗੋਂ ਵੀ ਬਹੁਤ ਸੋਹਣਾ ਫੇਸ ਕੁਆਲਿਟੀ, ਥਣ ਬਹੁਤ ਕੰਮ ਦਾ ਹੈ। ਬਾਕੀ ਆਮ ਜਰਸੀਆਂ ਨੂੰ ਥੋੜੀ ਜਿਹੀ ਹਾਈਟ ਵੱਡੀ ਆ, ਕਈ ਬਿਲਕੁਲ ਹੀ ਛੋਟੀਆਂ ਹੁੰਦੀਆਂ ਨਾ, ਉਹਨਾਂ ਨੂੰ ਥੋੜੀ ਜਿਹੀ ਹਾਈਟ ਵੱਡੀ ਆ। ਤੇ ਥਣ ਬਹੁਤ ਸੋਹਣਾ ਲੱਗਾ ਹੈ, ਕੁਆਲਿਟੀ ਥਣ ਚੱਡਾ ਜਿਹੜਾ ਨਾ ਬਹੁਤ ਕੰਮ ਦਾ, ਥਣ ਬਹੁਤ ਕੰਮ ਦਾ, ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਏ, ਜਦੋਂ ਸੂੰਦਾ ਏ ਦੂਹਰਾ ਜਨਮ ਵਾਲਾ ਕੰਮ ਬਣ ਜਾਂਦਾ ਏ, ਠੀਕ ਆ। ਤੇ ਥੋੜ੍ਹਾ ਜਿਹਾ ਡੰਗਰ ਪੀੜ ਪੂੜ ਨਾਲ ਭੱਜਾ ਹੁੰਦਾ। ਹੁਣ ਸ਼ਾਹ ਜੀ ਨੇ ਚੁੱਕ ਚੱਕ ਲਿਆਂਦਾ ਏ, ਕੋਈ ਕਿਲੋ ਪਾਇਆ ਏ। ਪਹਿਲੋਂ ਸੁੱਤੇ ਆਰਾਮ ਕਰਦੇ ਸੀ, ਆਂਹਦੇ ਰਾਤ ਮੱਛਰ ਨਹੀਂ ਸੌਣ ਦਿੰਦਾ, ਇਹ ਕਰਕੇ ਰੱਜੀ ਥੋੜ੍ਹੀ ਜਿਹੀ ਘੱਟ ਆ ਇਹ ਪੱਖੋਂ। ਬਾਕੀ ਠੀਕ ਆ, ਜਿੰਨੇ ਜੋਗੀ ਹੈਗੀ ਆ, ਮਾਰ ਪੂਰੀ ਕਰੂਗੀ, ਦੁੱਧ ਪੂਰਾ ਕਿੰਨਾ ਕੁ ਪਾ ਜੂਗੀ?
ਦੁੱਧ ਬਾਈ ਤੋਂ 16-17 ਲੀਟਰ ਦੇ ਦੇਗਾ ਬਾਬਾ ਜੀ।
ਹੈਂ?
16-17 ਕਿਲੋ।
ਆਹ 15 ਤੋਂ ਤਾਂ ਨਹੀਂ ਮਰਦੀ, ਜਿਵੇਂ 16 17 ਮੈਂ ਆਖਿਆ, 15 16 ਤੋਂ ਤਾਂ ਨਹੀਂ ਮਰਦੀ।
ਹਾਂਜੀ, ਹਾਂਜੀ।
ਵੈੜ ਸੋਹਣੀ ਆ, ਜਰਸੀ ਆ, ਵੱਡੀ ਆ।
ਹਾਂਜੀ, ਉਹ ਵੀ ਕਰ ਦੋਗੇ ਨਹੀਂ। ਹਾਂਜੀ।
ਤੇ ਫਿਰ ਕੀ ਇਹਦਾ ਮੁੱਲ ਕਰ ਦਈਏ?
ਮੁੱਲ ਵੇਲੇ ਬਾਬਾ ਜਾਇਜ਼ ਜਿੰਨੇ ਦੇ ਦੇਣੇ ਆ।
ਤੁਸੀਂ ਦੱਸੋ।
ਮੈਂ ਤਾਂ 57,000 ਵੱਟ ਲਈਏ।
ਤੁਸੀਂ ਵਾਹ, ਵੋਟ ਪਾਤੀ ਜੀ। ਜਾਇਜ਼ ਕਰੋ, ਜਾਇਜ਼।
ਜਿੱਦਾਂ ਬਾਬਾ ਜਾਇਜ਼ ਆਪਾਂ ਕਰ ਲਾ ਜਿਸ ਤਰ੍ਹਾਂ ਹੋਵੇ।
ਪੂਰੇ 50 ਦੀ ਛੱਡ ਦੋ ਨਾ ਤੁਹਾਨੂੰ ਉਹਨੇ। ਛੱਡ ਦੋ, ਛੱਡ ਦੋ, ਵੱਧ ਘੱਟ ਨਹੀਂ, ਇੱਕੋ ਮੁੱਲ ਹੁੰਦੇ ਆ ਹੁਣ।
ਨਹੀਂ ਬਾਬਾ, ਹੈਂ? ਹਾਂ।
ਪੂਰੇ 50 ਦੀ ਜਾਣ ਦੋ, ਜਾਣ ਦੋ, ਛਿੱਛੋ ਪੰਜੇ ਚ ਨਾ ਪਾਓ।
ਚਲੋ ਚਲੋ ਕੋਈ ਨਹੀਂ। ਨਹੀਂ ਨਹੀਂ, ਕੋਈ ਗੱਲ ਨੀ ਬਾਬਾ ਜੀ, ਕੋਈ ਗੱਲ ਨਹੀਂ।
ਆਹ ਜੋ ਵਟਿਆ ਸੋ ਖਟਿਆ ਹੈ।
ਸੌ ਖੱਟਿਆ। ਹਾਂਜੀ ਹਾਂਜੀ।
ਬਸ ਆਪਾਂ ਨੂੰ ਬੜਾ ਕੁਛ ਆ, ਇਸ ਤਰ੍ਹਾਂ ਹੀ ਜੁੜੇ ਰਹਿਣ ਆਪਣੇ ਭੈਣ ਭਰਾ, ਆਪਾਂ ਹੋਰ ਲੈ ਆਵਾਂਗੇ ਉਹਨਾਂ ਦੇ ਸਦਕੇ ਹੀ ਆਪਾਂ ਤੁਰੇ ਫਿਰਦੇ ਹੈਂ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ ਆ ਜੀ ਮਾਲ। ਹਾਂਜੀ ਹਾਂਜੀ ਜੀ, ਹਾਂਜੀ।
ਕੀ ਨੰਬਰ, ਕਨੈਕਟ ਨੰਬਰ ਦੱਸੋ।
ਨੰਬਰ ਆਪਣਾ 97811 95810 ਜੀ।
ਪਿੰਡ?
ਖੇਮਕਰਨ।
ਠੀਕ ਹੈ ਜੀ।
ਹਾਂਜੀ।
ਇਹ ਭਈ ਸੱਜਣੋ ਦੋ ਵਹਿੜਾਂ, ਦੋਵੇਂ ਕਮਾਲ ਦੀਆਂ ਖੂਬਸੂਰਤ ਆ ਤੇ ਰੇਟ ਜਾਇਜ਼ ਆ ਜੱਗੇ ਸ਼ਾਹ ਜੀ ਦਾ। ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।